ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਭਾਈ ਸਾਹਿਬ ਬਿਲਕੁਲ ਨਵਾਂ ਲੈਕਚਰ, ਠੀਕ ਹੈ ਜੀ। ਅੱਜ ਇਹ ਲੈਕਚਰ ਦੇ ਨਾਲ ਆਪਣੇ ਮਾਰਚ ਦੇ ਕਰੰਟ ਅਫੇਅਰ ਕਵਰ ਹੋ ਜਾਣਗੇ। ਤੇ ਕਈ ਦਿਨ ਹੋ ਗਏ ਰਾਜੇ ਤੁਹਾਨੂੰ ਵੀਡੀਓ ਉਪਲਬਧ ਨਹੀਂ ਹੋ ਰਹੀ ਸੀ, ਨਾ ਐਪ ਤੇ ਉੱਪਰ ਤੇ ਨਾ ਹੀ ਆਪਣੇ YouTube ਦੇ ਉੱਪਰ, ਠੀਕ ਹੈ ਜੀ। ਹੁਣ ਤੁਹਾਨੂੰ ਰੈਗੂਲਰ ਕਲਾਸਾਂ ਸਟਾਰਟ ਆ ਗਈਆਂ ਤੁਹਾਡੀਆਂ, ਠੀਕ ਹੈ ਜੀ। ਤੇ ਜਿਹੜੀ ਤੁਹਾਨੂੰ ਥੋੜਾ ਮੋਟਾ ਟਾਈਮ ਦੀ ਸ਼ਾਰਟੇਜ ਮੇਰੇ ਵੱਲੋਂ ਹੋਈ ਹੈ, ਉਹਦੇ ਵਾਸਤੇ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਭਾਈ ਸਾਹਿਬ। ਥੋੜੀ ਜਿਹੀ ਮੈਂ ਕਿਸੇ ਕੰਮ ਦੇ ਵਿੱਚ ਥੋੜਾ ਜ਼ਿਆਦਾ ਹੀ ਬਿਜੀ ਸੀ ਰਾਜੇ, ਠੀਕ ਹੈ ਜੀ। ਤੇ ਤਾਂ ਕਰਕੇ ਮੈਂ ਥੋੜੀ ਜਿਹੀ ਤੁਹਾਨੂੰ ਟਾਈਮ ਦੀ ਉਹ ਹੋਈ ਹੈ। ਤੇ ਵੈਸੇ ਰਾਜੇ ਤੁਹਾਡੇ ਨਾਲ ਜਿਹੜਾ ਤੁਹਾਡਾ ਸਿਲੇਬਸ ਹੈ ਉਹ ਤੁਹਾਡਾ ਬਿਲਕੁਲ ਤਿਆਰ ਬਰ ਤਿਆਰ ਹੈ। ਹੁਣ ਤੁਹਾਡੀਆਂ ਇੰਗਲਿਸ਼ ਦੀਆਂ ਕਲਾਸਾਂ ਵੀ ਸ਼ੁਰੂ ਹੋ ਰਹੀਆਂ। ਤੇ ਬਾਕੀ ਤੁਸੀਂ ਕਰੰਟ ਅਫੇਅਰ ਤਾਂ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਕਰੰਟ ਕੈਂਡੀਡੇਟ ਆ, ਚਾਹੇ ਉਹਨਾਂ ਨੇ ਪੰਜਾਬ ਦਾ ਕੋਈ ਵੀ ਪੇਪਰ ਦੇਣਾ ਗਾ, ਕੋਈ ਵੀ, ਮਤਲਬ ਸਮਝ ਗਏ ਹੋਵੋਗੇ ਕੋਈ ਦਾ ਮਤਲਬ ਹੈ ਨਾ, ਤਾਂ ਤੁਹਾਡੇ ਸਾਰਿਆਂ ਵਾਸਤੇ ਇਹ ਜਿਹੜੀਆਂ ਕਲਾਸਾਂ ਹੈਗੀਆਂ ਇਹ ਬਿਲਕੁਲ ਸਫੀਸ਼ੀਐਂਟ ਹੈਗੀਆਂ। ਤੁਹਾਨੂੰ ਕਿਸੇ ਵੀ ਕੈਂਡੀਡੇਟ ਨੂੰ ਐ ਟੈਨਸ਼ਨ ਲੈਣ ਦੀ ਲੋੜ ਨਹੀਂ ਜੀ ਕਰੰਟ ਅਫੇਅਰ ਅਸੀਂ ਕਿੱਥੋਂ ਕਿੱਥੋਂ ਪੜ੍ਹੀਏ। ਬਹੁਤ ਬੱਚੇ ਮੈਸੇਜ ਕਰਦੇ ਜੀ ਕਿੱਥੋਂ ਕਰੰਟ ਅਫੇਅਰ ਕਰੀਏ, ਫਲਾਣੇ ਥਾਂ ਤੋਂ ਕਰ ਲਈਏ ਜੀ, ਢਿਮਕੇ ਥਾਂ ਤੋਂ ਕਰ ਲਈਏ। ਸਾਰਾ ਕੁਝ ਰਾਜੇ ਤੁਹਾਨੂੰ ਆਪਣੇ ਚੈਨਲ ਤੇ ਮਿਲੂਗਾ, ਠੀਕ ਹੈ ਜੀ। ਸਾਰਾ ਕੁਝ ਤੁਸੀਂ ਇੱਥੋਂ ਹੀ ਕਰਨਾ ਗਾ ਤੇ ਬੇਫਿਕਰ ਹੋ ਕੇ ਆਪਦੀ ਤਿਆਰੀ ਸ਼ੁਰੂ ਕਰੋ, ਠੀਕ ਹੈ ਜੀ। ਬਾਕੀ ਰਾਜੇ ਜਿਹੜੇ ਕੈਂਡੀਡੇਟ Punjab Police ਦੀ, ਆਪਣੇ ਕਲਰਕ ਦੀ, ਪੰਜਾਬ ਪਟਵਾਰੀ ਦੀ, ਆਲ ਪੰਜਾਬ ਐਗਜ਼ਾਮ ਜਿਹਦੇ 'ਚ ਗਰੁੱਪ ਡੀ ਵੀ ਹੈ, ਠੀਕ ਹੈ ਜੀ, ਤੇ BDO, ਸਿਰਫ ਆਪਣੇ ਕੋਲ ਆਹ ਲਿਮਟਿਡ ਜੇ ਬੈਚ ਚੱਲਦੇ ਹੁੰਦੇ ਆ ਸੋਹਣਿਓ, ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ ਉਹ ਆਪਣੀ ਐਪ ਤੋਂ ਕਰ ਸਕਦਾ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਉਹਨਾਂ ਬੱਚਿਆਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਦੇ ਕੋਡ ਫਿਲ ਕਰਨਾ XXRAM। ਇਹ ਐਪ ਆਈਫੋਨ ਵਾਲੇ ਬੱਚਿਆਂ ਵਾਸਤੇ ਹੈ, ਇਹ ਐਪ ਜਿਹੜੇ ਨਾਰਮਲ ਫੋਨ ਆਪਣੇ ਐਂਡਰੋਇਡ ਉਹਨਾਂ ਵਾਸਤੇ ਹੈ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੈ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ। ਅੱਜ ਜਿਹੜੇ ਕਰੰਟ ਅਫੇਅਰ ਹੈਗੇ 29 ਤੋਂ ਲੈ ਕੇ 31 ਮਾਰਚ ਤੱਕ 3 ਦਿਨਾਂ ਦੇ ਕਰੰਟ ਅਫੇਅਰ ਹੈਗੇ, ਠੀਕ ਹੈ ਜੀ। ਤੇ ਦੂਸਰੀ ਗੱਲ, ਇਹਦੇ ਵਿੱਚ ਤੁਹਾਨੂੰ PDF ਮਿਲਣਗੇ, ਫੁੱਲ ਲੈਕਚਰ ਮਿਲਣਗੇ ਰਾਜੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ। ਜਿਹੜੇ ਬੱਚੇ ਕਹਿੰਦੇ ਇੰਗਲਿਸ਼ ਨਹੀਂ ਆਉਂਦੀ ਜੀ, ਸਾਨੂੰ ਮੈਥ ਨਹੀਂ ਆਉਂਦੀ, ਉਹਨਾਂ ਨੂੰ ਆਪਣੇ ਪੜ੍ਹਾਉਣ ਦਾ ਤਰੀਕਾ ਪਤਾ ਹੀ ਹੈ, ਬਿਨਾਂ ਫਾਰਮੂਲਿਆਂ ਤੋਂ ਤੁਹਾਨੂੰ ਸਾਰਾ ਕੁਝ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾ ਗਾ, ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ ਜਿਹੜੇ ਆਪਾਂ ਪਹਿਲੇ ਲੈਕਚਰ ਤੇ। ਪਹਿਲੇ ਲੈਕਚਰ ਦੇ ਵਿੱਚ ਪਹਿਲਾ ਪ੍ਰਸ਼ਨ ਆਪਾਂ ਨੂੰ ਕੀ ਕਹਿ ਰਹੇ ਨੇ, ਸੁਣੋ ਜੀ। ਕਹਿੰਦੇ ਜੀ Director General of Police Research and Development Bureau, ਇਹਦਾ ਨਵਾਂ ਇਹਨਾਂ ਨੇ ਕੀ ਕੀਤਾ ਗਾ, ਠੀਕ ਹੈ ਜੀ। ਇਹਦੇ ਕਹਿੰਦੇ DG ਵਜੋਂ ਨਿਯੁਕਤ ਕੀਤਾ ਗਿਆ ਹੈਗਾ, ਠੀਕ ਹੈ ਜੀ। ਜਿਹੜਾ ਆਪਣਾ ਡਾਇਰੈਕਟਰ ਜਨਰਲ ਹੈਗਾ, ਠੀਕ ਹੈ, Director General Police Research and Development Bureau ਦਾ, ਉਹ ਕਿਹਨੂੰ ਅਪੁਆਇੰਟ ਕੀਤਾ ਗਿਆ, ਆਪਾਂ ਤੋਂ ਪ੍ਰਸ਼ਨ ਦੇ ਵਿੱਚ ਇਹੀ ਸਵਾਲ ਕੀਤਾ ਗਿਆ। ਚਾਰ ਆਪਸ਼ਨ ਤੁਹਾਡੇ ਸਾਹਮਣੇ ਹੈ, ਠੀਕ ਹੈ ਜੀ। ਤੇ ਬਿਲਕੁਲ ਲਿਮਟਿਡ ਜੇ ਕਰੰਟ ਅਫੇਅਰ ਆ, ਕੋਈ ਇਹ ਨਹੀਂ ਹੈਗੇ ਕਿ ਬਾਹਲੀ ਵੱਡੇ ਵੱਡੇ ਕਰੰਟ ਅਫੇਅਰ ਕਰਵਾਤੇ ਤੁਹਾਨੂੰ ਜਾਂ ਬਾਹਲੇ ਦੂਰੋਂ ਦੂਰੋਂ ਕਰਵਾਤੇ, ਠੀਕ ਹੈ ਜੀ। ਇਹਦਾ ਆਨਸਰ ਹੈਗਾ ਰਜੀਵ ਕੁਮਾਰ ਸ਼ਰਮਾ। ਇਸ ਤੋਂ ਪਹਿਲਾਂ NI ਦੇ ਵੀ ਲਾਏ ਹੋਏ ਆ DG, ਉਹ ਵੀ ਤੁਹਾਨੂੰ ਕਰਵਾ ਕੇ ਗਿਆ, ਹੋਰ ਵੀ ਕਾਫੀ ਲਾਏ ਹੋਏ ਆ, ਉਹਦੇ ਬਾਰੇ ਤੁਹਾਨੂੰ ਮੈਂ ਸਾਰਾ ਕੁਝ ਦੱਸ ਕੇ ਗਿਆ ਹੋਇਆ। ਵਾਰੀ ਵਾਰੀ ਉਹ ਚੀਜ਼ਾਂ ਮੈਂ ਰਿਪੀਟ ਨਹੀਂ ਕਰੂੰਗਾ, ਮੈਂ ਸਿਰਫ ਉਹੀ ਚੀਜ਼ਾਂ ਰਿਪੀਟ ਕਰੂੰਗਾ ਜਿਹੜੇ ਆਪਣੇ ਵਾਸਤੇ ਇੰਪੋਰਟੈਂਟ ਹੈਗੀਆਂ, ਠੀਕ ਹੈ ਜੀ। ਜਿਹੜੀਆਂ ਆਪਣੇ ਵਾਸਤੇ ਇੰਪੋਰਟੈਂਟ ਆ, ਆਪਾਂ ਸਿਰਫ ਉਹੀ ਚੀਜ਼ਾਂ ਕੀ ਕਰਾਂਗੇ, ਠੀਕ ਹੈ ਜੀ। ਚਲੋ ਅਗਲੇ ਤੇ ਚੱਲਦੇ ਹਾਂ ਹੁਣ ਆਪਾਂ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਜੀ ਜਿਹੜਾ ਏਸ਼ੀਆ ਕੱਪ ਕ੍ਰਿਕਟ ਦਾ 2024 ਦਾ ਹੈਗਾ, ਵੂਮੈਨ ਦਾ, ਇਹ ਕਹਿੰਦੇ ਕਿਹੜੀ ਕੰਟਰੀ ਦੇ ਵਿੱਚ ਆਯੋਜਿਤ ਕੀਤਾ ਜਾਵੇਗਾ? ਦੇਖੋ ਜੀ, ਕਿਹੜੀ ਕੰਟਰੀ ਦੇ ਵਿੱਚ ਆਯੋਜਿਤ ਕੀਤਾ ਜਾਵੇਗਾ, ਉਹਦੇ ਬਾਰੇ ਗੱਲ ਕਰ ਰਹੇ ਆ। ਠੀਕ ਹੈ ਜੀ, ਕਿਹੜੀ ਕੰਟਰੀ ਵਿੱਚ ਆਯੋਜਿਤ ਕੀਤਾ ਜਾਵੇਗਾ, ਉਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਚਲੋ, ਤਾਂ ਇਹ ਭਾਈ ਜਿਹੜਾ ਆਯੋਜਿਤ ਕੀਤਾ ਜਾਊਗਾ, ਠੀਕ ਹੈ ਜੀ, ਇਹ ਕੀਤਾ ਜਾਊਗਾ ਆਪਣੇ ਗਵਾਂਢੀ ਦੇਸ਼ ਸ਼੍ਰੀਲੰਕਾ ਦੇ ਵਿੱਚ। ਹੁਣ ਆਹ ਦੇਖੋ, ਇਹ ਪ੍ਰਸ਼ਨ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿੱਥੇ ਆਰਗੇਨਾਈਜ਼ ਕਰਿਆ ਜਾਊਗਾ। ਹੁਣ ਪ੍ਰਸ਼ਨ ਬਣਦੇ ਹੁੰਦੇ ਆ ਦੂਸਰੇ ਜਿਹੜਾ ਨਾਲ ਹੈ। ਹੁਣ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਕਿ ਜਿਹੜੇ ਇਹ Women is Asia Cricket Cup the series ਸ਼ੁਰੂ ਹੋਈ ਸੀ, ਸਭ ਤੋਂ ਪਹਿਲਾਂ ਸ਼ੁਰੂ ਕਦੋਂ ਹੋਈ ਸੀ? 2004 ਦੇ ਵਿੱਚ ਹੋਈ ਸੀ। ਸਭ ਤੋਂ ਪਹਿਲਾਂ ਜਦੋਂ ਇਹ 2004 ਦੇ ਵਿੱਚ ਹੋਈ ਸੀ, ਇਹਦਾ ਪਹਿਲਾ ਵਿਨਰ ਸੀ ਜਿਹੜਾ ਉਹ ਇੰਡੀਆ ਬਣਿਆ ਸੀ। ਤੇ ਹੁਣ ਬੱਚੇ ਕਹਿ ਦਿੰਦੇ ਆ, ਸਰ 2024 ਚੱਲੀ ਜਾਂਦਾ ਜੀ, 2023 ਦਾ ਸਾਨੂੰ ਪ੍ਰਸ਼ਨ ਪਤਾ। ਉਹ ਪ੍ਰਸ਼ਨ ਰਾਜੇ ਕਨੈਕਟਿੰਗ ਮੈਥਡ ਨਾਲ ਹੀ ਪਾਉਂਦੇ ਹੁੰਦੇ ਆ। ਜਿਵੇਂ ਹੁਣ ਆਪਾਂ ਗੱਲ ਪ੍ਰਸ਼ਨ ਦੇ ਵਿੱਚ ਕਰ ਰਹੇ ਹਾਂ 2024 ਦੀ, ਤੇ ਇੱਥੇ ਇਹ ਵੀ ਪੁੱਛ ਸਕਦੇ ਕਿ 2023 ਦੇ ਵਿੱਚ ਕੌਣ ਜਿੱਤਿਆ ਸੀ। 2023 ਦੇ ਵਿੱਚ ਇਹ ਜਿਹੜੀ ਸੀਰੀਜ਼ ਹੈਗੀ ਵੂਮੈਨ ਜੀ ਏਸ਼ੀਆ ਕੱਪ ਕ੍ਰਿਕਟ ਦੀ, ਇਹਦੇ ਵਿੱਚ ਭਾਰਤ ਜਿੱਤਿਆ ਸੀ ਤੇ ਭਾਰਤ 7 ਵਾਰ ਜਿੱਤ ਚੁੱਕਿਆ ਸੋਹਣਿਓ ਹੁਣ ਤੱਕ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ, ਆਹ ਟੀਮ ਹੈ 2022 ਦੀ। ਠੀਕ ਹੈ ਜੀ, 2022 ਦੀ ਪਿਕ ਲੱਗੀ ਹੋਈ ਹੈ। ਇਸ ਤੋਂ ਬਾਅਦ ਅੱਗੇ ਚੱਲਦੇ ਹਾਂ। ਹੁਣ ਕੀ ਕਹਿੰਦੇ? ਕਹਿੰਦੇ 2024 ਦੀ, ਹੁਣ 2024 ਚੱਲ ਰਿਹਾ ਹੈਗਾ, ਠੀਕ ਹੈ ਜੀ, ਪਹਿਲੀ ਇੱਕ ਆਪਣੀ ਕਿਹੜੀ ਕਾਨਫਰੰਸ ਹੋਈ ਹੈ? ਫਸਟ ਆਰਮੀ ਕਮਾਂਡਰ ਕਾਨਫਰੰਸ ਹੋਈ ਹੈ। ਜਿੰਨੇ ਵੀ ਆਪਣੀ ਆਰਮੀਆਂ ਦੇ ਕਮਾਂਡਰ ਹੈਗੇ, ਉਹਨਾਂ ਦੀ ਇੱਕ ਮੀਟਿੰਗ ਹੋਈ ਹੈਗੀ। 2024 ਦੀ ਪਹਿਲੀ ਮੀਟਿੰਗ ਹੈ, ਤਾਂ ਕਰਕੇ ਇੰਪੋਰਟੈਂਟ ਹੈ। ਦੂਜੀ, ਤੀਜੀ, ਚੌਥੀ ਮੀਟਿੰਗ ਇੰਨੀ ਇੰਪੋਰਟੈਂਟ ਨਹੀਂ ਹੋਊਗੀ, ਕਿਉਂਕਿ ਮੀਟਿੰਗ ਇਹ ਚੱਲਦੀਆਂ ਰਹਿੰਦੀਆਂ। ਪਹਿਲੀ ਮੀਟਿੰਗ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਕਹਿੰਦੇ ਇਹ ਮੀਟਿੰਗ ਹੋਈ ਕਿੱਥੇ ਹੈ? ਇਹ ਮੀਟਿੰਗ ਹੋਈ ਹੈ ਜੀ ਆਪਣੀ ਨਿਊ ਦਿੱਲੀ ਦੇ ਵਿੱਚ। ਨਿਊ ਦਿੱਲੀ ਦੇ ਵਿੱਚ ਇਹ ਮੀਟਿੰਗ ਹੋਈ ਹੈਗੀ। ਤੇ ਆਹ ਦੇਖੋ ਜੀ, ਠੀਕ ਹੈ ਜੀ, ਜਿਹੜੇ Indian Army kicks off the annual Army Commander Conference hybrid format। ਆ ਦੇਖੋ ਜੀ, ਕਿਹਨੇ ਇਹਨੂੰ ਉਹ ਕੀਤਾ ਗਾ? ਆਹ ਬੈਠੇ ਆਪਣੇ ਰਾਜਨਾਥ ਸਿੰਘ ਜੀ। ਠੀਕ ਹੈ ਜੀ, ਦੂਜਾ ਪ੍ਰਸ਼ਨ ਤੁਹਾਡੀ ਪਿਕ ਦੇ ਵਿੱਚ ਕਵਰ ਹੋ ਗਿਆ। ਰਾਜਨਾਥ ਸਿੰਘ ਜੀ ਵੱਲੋਂ ਇਹ ਜਿਹੜੀ ਇਹਨਾਂ ਦੀ ਮੀਟਿੰਗ ਹੈ ਜੀ, ਉਹ ਕਰਾਈ ਗਈ ਹੈ। ਚਲੋ ਜੀ, ਹੁਣ ਕੀ ਕਹਿੰਦੇ ਆ? ਕਹਿੰਦੇ ਜੀ, ਕਹਿੰਦੇ ਕਿਸ ਭਾਰਤੀ ਨੂੰ which Indian has recently appoint Secretary General of Special Representative of the Disaster Risk Reduction by the UN in the UN National Office for Disaster Risk Reduction? ਹੁਣ ਤੁਹਾਨੂੰ ਪਤਾ ਕਿ ਬਹੁਤ ਸਾਰੇ ਵੱਡੇ ਜਿਹੜੇ ਦੇਸ਼ ਆ, ਕਿਸੇ 'ਚ ਤੂਫਾਨ ਆ ਜਾਂਦੇ ਆ, ਕਿਸੇ 'ਚ ਭੁਚਾਲ ਆ ਜਾਂਦੇ ਆ, ਕਿਸੇ 'ਚ ਸੁਨਾਮੀਆਂ ਆ ਜਾਂਦੀਆਂ। ਠੀਕ ਹੈ ਜੀ, ਉਹਨਾਂ ਵਾਸਤੇ ਨਜਿੱਠਣ ਵਾਸਤੇ UNO ਆ ਜਿਹੜੀ, ਇਹਨੇ ਇੱਕ ਸੰਸਥਾ ਬਣਾਈ ਹੋਈ ਆ ਆਪਦੀ, ਜਿਹਦੇ ਵਿੱਚ ਇਹ ਗੱਲ ਕਰਦੇ ਆ ਡਿਜ਼ਾਸਟਰ ਰਿਸਕ ਰਿਡਕਸ਼ਨ ਦੀ, ਕਿ ਰਿਸਕ ਨੂੰ ਆਪਾਂ ਦਿਨੋਂ ਦਿਨ ਘਟਾਉਣਾ ਗਾ, ਕਿ ਜੇ ਰਿਸਕ ਨਾਲ ਸਾਹਮਣਾ ਕਰਨਾ ਹੀ ਪੈਂਦਾ ਗਾ, ਉਹਨੂੰ ਆਪਾਂ ਕਿਵੇਂ ਮੇਨਟੇਨ ਰੱਖਣਾ, ਕਿਵੇਂ ਉਹਦਾ ਮੁਕਾਬਲਾ ਕਰਨਾ ਗਾ। ਜੇਕਰ ਇਹ ਰਿਸਕ ਆ ਰਿਹਾ ਹੈਗਾ, ਆਉਣ ਦੀ ਸੰਭਾਵਨਾ ਹੈਗੀ ਹੈ, ਤਾਂ ਉਹਦੇ ਨਾਲ ਆਪਾਂ ਪਹਿਲਾਂ ਨਜਿੱਠਣ ਤੋਂ ਪਹਿਲਾਂ ਤੋਂ ਤਿਆਰੀ ਕਿਵੇਂ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਵਾਸਤੇ ਇਹਨਾਂ ਨੇ ਕੀ ਕੀਤਾ? ਇੱਕ ਇਹ ਜਿਹੜਾ ਮਹਿਕਮਾ ਗਾ, ਉਹਦਾ ਇੱਕ ਇਹਨਾਂ ਨੇ ਕੀ ਲਾਤਾ? ਜਿਹੜਾ ਸੈਕਟਰੀ ਹੈ ਉਹ ਅਪੁਆਇੰਟ ਕਰਤਾ, ਜਿਹਨੂੰ ਆਪਾਂ ਕਹਿੰਦੇ ਸੈਕਟਰੀ ਜਨਰਲ। ਇਹ ਕਿਹਨੂੰ ਲਾਤਾ? ਇਹ ਲਾਤਾ ਜੀ ਆਪਣੇ ਇਹਨਾਂ ਦੇ ਵਿੱਚੋਂ ਕਮਲ ਕਿਸ਼ੋਰ ਜੀ ਨੂੰ। ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ।
ਇਸ ਤੋਂ ਬਾਅਦ ਅਗਲਾ, ਹੁਣ ਤੁਸੀਂ ਸੁਣਿਆ ਹੋਣਾ ਜੀ ਯਸੂ ਮਸੀਹ, ਠੀਕ ਹੈ ਜੀ, ਮੇਰਾ ਯਸੂ ਯਸੂ ਮੇਰਾ ਯਸੂ ਯਸੂ, ਸੁਣਿਆ ਹੋਣਾ ਤੁਸੀਂ ਆਹ ਚੀਜ਼ਾਂ ਵੀ, ਹੈ ਨਾ। ਅਤੇ ਜਿਹੜੇ ਯਸੂ ਮਸੀਹ ਜੀ ਹੈ, ਠੀਕ ਹੈ ਜੀ, ਇਹ ਈਸਾਈ ਧਰਮ ਦੇ ਨਾਲ ਰਿਲੇਟ ਕਰਦੇ ਆ। ਮੈਂ ਤੁਹਾਨੂੰ ਦੱਸੀ ਜਾਂਦਾ ਕਿ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਧਰਮ ਸਾਰੇ ਵਧੀਆ, ਚਾਹੇ ਸਿੱਖ ਧਰਮ ਹੈ, ਚਾਹੇ ਹਿੰਦੂ ਧਰਮ ਹੈ, ਚਾਹੇ ਮੁਸਲਿਮ ਹੈ, ਚਾਹੇ ਈਸਾਈ ਹੈ, ਧਰਮ ਸਾਰੇ ਵਧੀਆ ਹੁੰਦੇ। ਜਦੋਂ ਵੀ ਕਿਸੇ ਧਰਮ ਦੇ ਵਿੱਚ ਪਖੰਡ ਵੜ ਜਾਂਦਾ, ਉਹ ਚੀਜ਼ ਉਹ ਤੰਗ ਕਰਦੀ ਹੈ, ਜਿਹੜੀਆਂ ਕਿ ਇਹਨਾਂ ਦੇ ਸਿਧਾਂਤਾਂ ਦੇ ਵਿੱਚ ਨਹੀਂ ਹੁੰਦੀਆਂ, ਉਹ ਆਪਾਂ ਆਪਦੇ ਕੋਲ ਹੀ ਆਪਦਾ ਚਲਾਉਣ ਵਾਸਤੇ ਪ੍ਰੋਸੈਸ ਚਲਾ ਲੈਂਦੇ ਚੀਜ਼ਾਂ, ਠੀਕ ਹੈ ਜੀ। ਕਹਿੰਦੇ ਜੀ ਯਿਸੂ ਮਸੀਹ ਨੇ ਬਲੀਦਾਨ ਦਿੱਤਾ ਸੀ, ਜਿਹੜਾ ਉਹਦਾ ਬਲੀਦਾਨ ਦੇ ਹੈਗਾ, ਠੀਕ ਹੈ ਜੀ, ਜਿਵੇਂ ਆਪਾਂ ਸ਼ਹੀਦੀ ਦਿਵਸ ਮਨਾਉਂਦੇ ਹਾਂ, ਉਵੇਂ ਜਿਵੇਂ ਕਹਿੰਦੇ ਯਿਸੂ ਮਸੀਹ ਜੀ ਦੇ ਬਲੀਦਾਨ ਆ ਜਿਹੜਾ ਦਿੱਤਾ ਸੀ, ਉਹਨਾਂ ਦੇ ਦਿਵਸ ਵਜੋਂ ਕਿਹੜਾ ਦਿਨ ਮਨਾਇਆ ਜਾਂਦਾ ਹੈਗਾ? ਉਹ ਮਨਾਇਆ ਜਾਂਦਾ ਜੀ ਗੁੱਡ ਫਰਾਈਡੇ। ਗੁੱਡ ਫਰਾਈਡੇ ਆਪਣੀ ਛੁੱਟੀ ਵੀ ਹੁੰਦੀ ਸੀ ਗੁੱਡ ਫਰਾਈਡੇ ਦੀ, ਸ਼ਾਇਦ ਤੁਹਾਨੂੰ ਪਤਾ ਹੋਵੇ। ਆਹ ਦੇਖੋ ਜੀ, ਇਹ ਯਿਸੂ ਮਸੀਹ ਜੀ ਦੀ ਹੈ, ਆਹ ਗੁੱਡ ਫਰਾਈਡੇ, ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ 'ਤੇ। ਹੁਣ ਇਹ ਪ੍ਰਸ਼ਨ ਵੀ ਤੁਹਾਨੂੰ ਪੇਪਰ ਦੇ ਵਿੱਚ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਪੱਕਾ ਹੀ ਮਿਲਣਾ ਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਹਾਨੂੰ ਇਹ ਪ੍ਰਸ਼ਨ ਮਿਲ ਚੁੱਕਿਆ ਕ੍ਰਿਪਟੋ ਕਰੰਸੀ ਨਾਲ ਰਿਲੇਟਡ। ਇਹ ਕਹਿੰਦੇ ਜੀ ਇੱਕ ਮੀਮੀ ਕੋਇਨਸ ਹੁੰਦੇ ਆ। ਕਿਹੜੇ ਕੋਇਨਸ ਹੁੰਦੇ ਆ? ਮੀਮੀ, ਠੀਕ ਹੈ ਜੀ। ਜਿਹੜੇ ਇਹ ਕੋਇਨ ਹੁੰਦੇ ਹੈਗੇ, ਇਹ ਕਹਿੰਦੇ ਇਹਨਾਂ ਦੇ ਵਿੱਚੋਂ ਕਿਹਦੀ ਐਗਜ਼ਾਮਪਲ ਹੈਗੀ? ਇਹ ਐਗਜ਼ਾਮਪਲ ਹੈਗੀ ਜੀ ਕ੍ਰਿਪਟੋ ਕਰੰਸੀ। ਹੁਣ ਬਹੁਤ ਬੱਚੇ, ਬਹੁਤ ਲੋਕ ਇਹੋ ਜਿਹੇ ਹੋਣਗੇ ਜਿਹੜੇ ਸ਼ੇਅਰ ਮਾਰਕੀਟਿੰਗ ਦੇ ਵਿੱਚ ਪੈਸਾ ਲਾਉਂਦੇ ਆ, ਸ਼ੇਅਰ ਮਾਰਕੀਟਿੰਗ ਦੇ ਵਿੱਚ ਪੈਸਾ ਲਾਉਂਦੇ ਆ ਜੀ, ਇੰਨੇ ਸ਼ੇਅਰ ਲਾਤੇ ਸੀ, ਇੰਨੇ ਘੱਟ ਗਏ, ਇੰਨੇ ਵੱਧ ਗਏ, ਵਾਧੇ ਘਾਟੇ ਚੱਲਦੇ ਰਹਿੰਦੇ ਆ, ਤੁਸੀਂ ਦੇਖਦੇ ਹੋਵੋਗੇ, ਠੀਕ ਹੈ ਜੀ। ਤਾਂ ਉਵੇਂ ਜਿਵੇਂ ਹੀ ਉਹਨਾਂ ਦੇ ਵਿੱਚ ਅਲੱਗ-ਅਲੱਗ ਇੱਕ ਇਹਨਾਂ ਨੇ ਕੈਟਾਗਰੀਆਂ ਬਣਾ ਦਿੱਤੀਆਂ, ਠੀਕ ਹੈ ਜੀ, ਅਤੇ ਉਹਨੂੰ ਆਪਾਂ ਕਹਿੰਦੇ ਕ੍ਰਿਪਟੋ ਕਰੰਸੀ ਦੀ ਐਗਜ਼ਾਮਪਲ ਹੈ ਮੀਮੀ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਆਹ ਕ੍ਰਿਪਟੋ ਕਰੰਸੀ ਦੇ ਹੋਰ ਐਗਜ਼ਾਮਪਲਾਂ ਦੀ ਫੋਟੋ ਵੀ ਹੈਗੀ ਹੈ, ਠੀਕ ਹੈ ਜੀ। ਕੋਈ ਮੀਮੀ ਆ ਗਿਆ, ਮੀਮੀ ਆ ਪੈਮ ਵਾਲਾ, ਅਲੱਗ-ਅਲੱਗ ਨਾਮ ਇਹਨਾਂ ਦੇ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ 'ਤੇ। ਕਹਿੰਦੇ ਗਲੋਬਲ ਟਰੇਡ ਅਪਡੇਟ ਰਿਪੋਰਟ, ਠੀਕ ਹੈ ਜੀ। ਕਹਿੰਦੇ ਜਿਹੜੀ ਆਪਣੀ ਗਲੋਬਲ ਟਰੇਡ, ਆਪਾਂ ਵਪਾਰ ਕਰਦੇ ਹਾਂ ਕਿਸੇ ਦੇਸ਼ ਦੇ ਨਾਲ ਵੱਡੇ ਲੈਵਲ 'ਤੇ ਉੱਪਰ, ਠੀਕ ਹੈ ਜੀ, ਇਹਦੀ ਜਿਹੜੀ ਰਿਪੋਰਟ ਹੁੰਦੀ ਹੈ ਗਲੋਬਲ ਟਰੇਡ ਦੀ, ਠੀਕ ਹੈ ਜੀ, ਇਹ ਕਿਹੜੀ ਆਰਗੇਨਾਈਜੇਸ਼ਨ ਹੈ ਜਿਹੜੀ ਇਹ ਰਿਪੋਰਟ ਹੈ ਜਿਹੜੀ ਉਹ ਰਿਲੀਜ਼ ਕਰਦੀ ਹੈ? ਇਹ ਪੁੱਛ ਰਿਹਾ। ਇਹ ਪ੍ਰਸ਼ਨ ਇਸ ਤੋਂ ਪਹਿਲਾਂ ਵੀ ਰਿਪੀਟ ਹੋਇਆ ਹੋਇਆ, ਦੁਬਾਰੇ ਫੇਰ ਰਿਪੀਟ ਕਰ ਰਿਹਾ ਹੈਗਾ। ਇਹ ਕਰਦੀ ਹੈ ਜੀ ਆਪਣੀ UNCTAD, ਆਹ ਪੂਰਾ ਨਾਮ ਹੈ ਇਹਦਾ, ਦਾ United Nation Conference on Trade and Development, ਠੀਕ ਹੈ ਜੀ। ਇਹ ਲਾਂਚ ਕਰਦੀ ਹੈ। ਆਹ ਤੁਸੀਂ ਦੇਖ ਵੀ ਸਕਦੇ ਹੋ, ਲਿਖਿਆ ਵੀ ਹੋਇਆ ਹੈਗਾ ਕਿ ਜਿਹੜੀ ਗਲੋਬਲ ਟਰੇਡ ਰਿਪੋਰਟ ਅਪਡੇਟ ਹੈਗੀ, ਇਹ ਕੌਣ ਦਿੰਦਾ ਜੀ ਆਪਾਂ ਨੂੰ? ਇਹ ਦਿੰਦਾ UNCTAD, publish ਕਰਦੀ ਹੈ। ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਇਹ ਪ੍ਰਸ਼ਨ 'ਤੇ। ਇਹ ਪ੍ਰਸ਼ਨ ਆਪਣੇ ਵਾਸਤੇ ਤਾਂ ਇੰਪੋਰਟੈਂਟ ਹੈ, ਜਦੋਂ ਵੀ ਕੋਈ ਚੀਜ਼ ਤੁਹਾਨੂੰ ਕਿਹਾ ਕਿ ਫਸਟ ਟਾਈਮ ਹੋਈ ਹੋਵੇ, ਕੋਈ ਫਸਟ ਟਾਈਮ ਕਾਨਫਰੰਸ ਹੋਈ ਹੋਵੇ, ਕੋਈ ਪਹਿਲਾ ਬੰਦਾ ਬਣਿਆ ਹੋਵੇ, ਇੰਡੀਆ ਦਾ ਬਣਿਆ ਹੋਵੇ ਜਾਂ ਕਿਤੋਂ ਹੋਰ ਬਣਿਆ ਹੋਵੇ, ਜਾਂ ਆਪਣੇ ਗਵਾਂਢੀ ਰਾਜ ਆ ਜਿਹੜੇ ਗਵਾਂਢੀ ਦੇਸ਼ ਹੈਗੇ, ਜਾਂ ਆਪਣੇ ਗਵਾਂਢੀ ਰਾਜ ਆ ਜੰਮੂ ਕਸ਼ਮੀਰ, ਲਦਾਖ, ਇਹਨਾਂ ਦੇ ਵਿੱਚੋਂ ਜੇਕਰ ਤੁਸੀਂ ਪੇਪਰ ਕਲੀਅਰ ਕਰਨਾ ਚਾਹੁੰਦੇ ਹੋ, ਤੁਹਾਨੂੰ ਪਤਾ ਹੈਗਾ ਆਪਾਂ ਨੂੰ ਕਿ ਇਹਨਾਂ ਦੇ ਵਿੱਚੋਂ ਵਿੱਚੋਂ ਹੀ ਪੇਪਰ ਵਾਲਾ ਪ੍ਰਸ਼ਨ ਪਾਉਂਦਾ ਹੁੰਦਾ ਹੈਗਾ। ਆਪਾਂ ਕੀ ਕਰਦੇ ਹਾਂ? ਆਪਾਂ ਇੱਧਰੋਂ ਕਰੰਟ ਅਫੇਅਰ ਪੜ੍ਹ ਲਏ, ਫਲਾਣੇ ਥਾਂ ਤੋਂ ਪੜ੍ਹ ਲਏ, ਢਿਮਕੇ ਥਾਂ ਤੋਂ ਪੜ੍ਹ ਲਏ, ਮੈਗਜ਼ੀਨ ਮੰਗਵਾ ਲਈਆਂ, ਐਂ ਕਰ ਲਿਆ, ਐਂ ਕਰ ਲਿਆ।
ਐਡੀ ਕੋਈ ਬਾਹਲਾ ਵੱਡਾ ਚੱਕਰ ਨਹੀਂ ਹੁੰਦਾ ਕਰੰਟ ਅਫੇਅਰਾਂ ਦਾ। ਤੁਹਾਨੂੰ ਮੈਂ ਸਾਰੇ ਕਰਵਾਊਂਗਾ, ਜਿਹੜੇ ਬੱਚੇ ਪੜ੍ਹ ਰਹੇ ਆ 2021 ਤੋਂ ਕਰਵਾਊਂਗਾ, ਪਰ 2021 ਦੇ ਸਾਰੇ ਸਾਲ ਦੇ ਮੈਂ ਤੁਹਾਨੂੰ 60 ਤੋਂ 65 ਕਰੰਟ ਅਫੇਅਰ ਕਰਵਾਊਂਗਾ। 2022 ਦੇ ਵੀ ਤੁਹਾਨੂੰ ਮੈਂ 60 ਤੋਂ 65 ਸਾਰੇ ਸਾਲ ਦੇ ਕਰਵਾਊਂਗਾ। 2023 ਦੇ ਤੁਹਾਨੂੰ ਮੈਂ ਕਰਵਾਈ ਜਾਂਦਾ ਕਰਵਾਤੇ, 2024 ਦੇ ਆਪਣੇ ਡੇਲੀ ਨੂੰ ਚੱਲ ਰਹੇ ਆ। ਚੀਜ਼ ਰਹਿ ਕਿੱਥੇ ਜਾਊਗੀ ਤੁਹਾਡੀ? ਮੈਂ ਕੋਈ ਚੀਜ਼ ਨਹੀਂ ਰਹਿਣ ਦਿੰਦਾ। ਜੇ ਬੱਚੇ ਕਹਿੰਦੇ ਨੇ ਸਰ ਜੀ ਆਹ ਲੈਕਚਰ ਪਾ ਦਿਓ ਤੇ ਅਮਕਾ ਲੈਕਚਰ ਪਾ ਦਿਓ, ਅਮਕਾ ਲੈਕਚਰ ਪਾ ਦਿਓ, ਤੁਹਾਡਾ ਸ਼ਡਿਊਲ ਬਣਾਇਆ ਹੋਇਆ ਇਕੱਲੇ ਇਕੱਲੇ ਬੱਚੇ ਦਾ, ਇਕੱਲੇ ਇਕੱਲੇ ਮਤਲਬ ਬੈਚ ਦਾ। ਮੈਂ ਕਿਉਂਕਿ ਆਪਣੇ ਕੋਲੇ ਬਾਹਲੇ ਬੈਚ ਤਾਂ ਹੈ ਨਹੀਂ ਕਿ ਜੇ ਆਪਾਂ ਕੋਈ 20 ਬੈਚ ਸ਼ੁਰੂ ਕਰੀ ਬੈਠੇ ਹਾਂ, 15 ਸ਼ੁਰੂ ਕਰੀ ਬੈਠੇ ਹਾਂ। ਲਿਮਟਿਡ ਜਿਹੀਆਂ ਚੀਜ਼ਾਂ ਹੁੰਦੀਆਂ ਆਪਣੇ ਕੋਲੇ, ਲਿਮਟਿਡ ਜੀ ਆਪਾਂ ਪੜ੍ਹਾਉਣਾ ਹੁੰਦਾ ਬੱਚਿਆਂ ਨੂੰ ਕਿ ਸਿਰਫ ਉਹੀ ਚੀਜ਼ ਮੈਂ ਕਰਵਾਵਾਂ ਜਿਹੜੀ ਤੁਹਾਡੇ ਕੰਮ ਦੀ ਚੀਜ਼ ਹੈ, ਠੀਕ ਹੈ। ਜੇ ਮੈਂ ਪੁਰਾਣੇ ਲੈਕਚਰ ਹੀ ਅਪਲੋਡ ਕਰਨੇ ਹੋਣਗੇ ਫਿਰ ਤਾਂ ਮੈਨੂੰ ਕੋਈ ਫਾਇਦਾ ਨਹੀਂ, ਫਿਰ ਮੈਂ ਪੁਰਾਣੇ ਕਰਦਾ, ਨਾਲੇ ਮੈਂ ਸੌਖਾ, ਨਾਲੇ ਤੁਹਾਨੂੰ ਹੋ ਜਾਊਗਾ ਕਿ ਹਾਂ ਲੈਕਚਰ ਮਿਲੀ ਜਾਂਦੇ ਨਾਲ ਦੇ ਨਾਲ, ਠੀਕ ਹੈ ਜੀ। ਤੁਹਾਡੇ ਵਾਸਤੇ ਦੂਜਿਆਂ ਨਾਲੋਂ ਆਪਾਂ ਅਲੱਗ ਤਰੀਕੇ ਨਾਲ ਪੜ੍ਹਾਉਣਾ ਹੁੰਦਾ ਗਾ। ਮੈਂ ਤਾਂ ਤੁਹਾਨੂੰ ਅਲੱਗ ਤਰੀਕੇ ਨਾਲ ਪੜ੍ਹਾ ਰਿਹਾ, ਇੰਗਲਿਸ਼ ਵੀ ਤੁਹਾਨੂੰ ਇਹੋ ਜਿਹੇ ਤਰੀਕੇ ਨਾਲ ਪੜ੍ਹਾਊਂਗਾ। ਜਿਹੜਾ ਬੱਚਾ ਕਹਿੰਦਾ ਮੈਂ ਪੰਜਾਬੀ ਮੀਡੀਅਮ ਨਾਲ ਸੰਬੰਧਿਤ ਹਾਂ ਜੀ, ਮੈਨੂੰ ਤਾਂ ਕੁਛ ਆਉਂਦਾ ਨਹੀਂ ਜੀ, ਮੈਨੂੰ ਤਾਂ ਕੁਛ ਜਾਂਦੇ ਨਹੀਂ ਜੀ, ਉਹ ਬੱਚੇ ਤੁਹਾਨੂੰ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ, ਜਿੱਦੇ ਮੈਂ ਤੁਹਾਨੂੰ ਸਿਲੇਬਸ ਕੰਪਲੀਟ ਕਰਵਾ ਤਾ ਉਹਦਾ ਮਹੀਨੇ ਡੇਢ ਮਹੀਨੇ ਦੇ ਵਿੱਚ, ਤੁਸੀਂ 13 ਦੇ ਵਿੱਚੋਂ ਜਿਹੜੇ ਬੱਚੇ ਨੇ ਕਦੇ ਇੱਕ ਨੰਬਰ ਵੀ ਲੈਤਾ ਸੀ ਉਹ ਵੀ 9 ਤੋਂ 10 ਨੰਬਰ ਲੈ ਕੇ ਜਾਊਗਾ। ਜਿਹੜੇ ਬੱਚੇ ਦੀ ਪ੍ਰੈਕਟਿਸ ਪਹਿਲਾਂ ਲੈ ਜਾਂਦੇ ਸੀ 4-5, ਉਹਦਾ 13 ਦੇ 13 ਹੀ ਲੈ ਕੇ ਜਾਊਗਾ। ਪੰਜਾਬੀ ਨਾਲੋਂ ਵਧੀਆ ਨੰਬਰ ਦਵਾਉਣ ਲਾ ਦੂੰ ਤੁਹਾਨੂੰ ਮੇਰੇ 'ਚ, ਠੀਕ ਹੈ। ਪੰਜਾਬੀ 'ਚ ਨੰਬਰ ਕਿਉਂ ਘੱਟਦੇ? ਕਿਉਂਕਿ ਪੰਜਾਬੀ ਨੂੰ ਆਪਾਂ ਸੌਖੇ 'ਚ ਲੈ ਜਾਂਦੇ ਹੈਗੇ, ਠੀਕ ਹੈ। ਚਲੋ, ਕਹਿੰਦੇ ਮਿਸ ਯੂਨੀਵਰਸ ਮੁਕਾਬਲਾ ਜਿਹੜਾ 2024 ਦਾ ਹੋਇਆ, ਇਹਦੇ ਵਿੱਚ ਪਹਿਲੀ ਵਾਰ ਕਿਹੜਾ ਦੇਸ਼ ਭਾਗ ਲਵੇਗਾ? ਭਾਗ ਲੈ ਚੁੱਕਿਆ ਜੀ, ਠੀਕ ਹੈ ਜੀ। 2024 ਦੇ ਵਿੱਚ ਇਹ ਲੈ ਚੁੱਕਿਆ ਸਾਊਦੀ ਅਰੇਬੀਆ। ਤੁਹਾਨੂੰ ਪਤਾ ਕਿ ਜਿਹੜੇ ਸਾਊਦੀ ਅਰਬ ਦੇਸ਼ ਆ ਰਾਜੇ, ਇਹ ਔਰਤਾਂ 'ਤੇ ਜ਼ਿਆਦਾ ਪਾਬੰਦੀ ਜਿਹੀ ਲਾ ਕੇ ਰੱਖਦੇ ਆ, ਤਾਂ ਕਰਕੇ, ਠੀਕ ਹੈ ਜੀ। ਇਹਨਾਂ ਦੀ ਮਿਸ ਯੂਨੀਵਰਸ ਜਿਹਨੇ ਭਾਗ ਲੈਤਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਅਗਲੇ ਦੇ ਵਿੱਚ ਕਹਿੰਦੇ ਤੁਹਾਨੂੰ ਸਾਰਿਆਂ ਨੂੰ ਪਤਾ ਰਾਜੇ ਮਨਰੇਗਾ, ਮਨਰੇਗਾ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਜਿਹਦੇ ਵਿੱਚ ਇਹ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ ਮਨਰੇਗਾ ਦੇ ਤਹਿਤ ਕਿੰਨੇ ਸਾਲ ਦੇ ਵਿੱਚ ਕਿੰਨੇ ਦਿਨਾਂ ਰੁਜ਼ਗਾਰ ਦਿੱਤਾ ਜਾਂਦਾ, ਇਹ ਤੁਸੀਂ ਦੱਸਣਾ ਹੈਗਾ। ਕਹਿੰਦੇ ਜਿਹੜੀ ਮਨਰੇਗਾ ਸਕੀਮ ਹੈਗੀ, ਠੀਕ ਹੈ ਜੀ, ਅਤੇ ਇਹਦੇ ਅਨੁਸਾਰ ਇਸ ਨੂੰ ਸਾਰੀ ਫੁੱਲ ਫਾਰਮ ਤਾਂ ਪਤਾ ਹੀ ਹੋਣੀ ਮਨਰੇਗਾ ਦੀ ਕੀ ਹੈਗੀ, Mahatma Gandhi Rural Employment Guarantee Scheme ਹੈ। ਸਾਰੀ ਫਾਰਮ ਵੀ ਯਾਦ ਕਰ ਲਓ ਕਿ ਡਾਇਰੈਕਟ ਫਾਰਮ ਦੀ ਪ੍ਰਸ਼ਨ ਆ ਜਾਂਦਾ ਕਿ ਇਹਦੀ ਫੁੱਲ ਫਾਰਮ ਕੀ ਹੈਗੀ। ਕਹਿੰਦੇ ਜਿਹੜੀ ਆਪਣੀਆਂ ਤੁਹਾਨੂੰ ਪਤਾ ਕਿ ਬਹੁਤ ਆਪਣੀਆਂ ਕਾਫੀ ਹੱਦ ਤੱਕ ਸਾਰੀਆਂ ਸਟੇਟਾਂ ਦੇ ਵਿੱਚ ਕੇਂਦਰ ਸਰਕਾਰ ਦੁਆਰਾ ਮਨਰੇਗਾ ਸਕੀਮ ਹੈ ਜਿਹੜੀ ਸ਼ੁਰੂ ਕੀਤੀ ਹੋਈ ਹੈ। ਕਹਿੰਦੇ ਮਨਰੇਗਾ ਸਕੀਮ ਸ਼ੁਰੂ ਤਾਂ ਕੀਤੀ ਹੋਈ ਹੈ, ਪਰ ਸਭ ਤੋਂ ਜ਼ਿਆਦਾ ਮਨਰੇਗਾ ਦੇ ਵਿੱਚ ਤਨਖਾਹ ਕਿੱਥੋਂ ਦੇ ਮਜ਼ਦੂਰਾਂ ਨੂੰ ਦਿੱਤੀ ਜਾਂਦੀ ਹੈ? ਇਹ ਦਿੱਤੀ ਜਾਂਦੀ ਹੈ ਜੀ ਆਪਣੇ ਗੁਆਂਢੀ ਰਾਜ ਹਰਿਆਣਾ ਦੇ ਵਿੱਚ, ਠੀਕ ਹੈ ਜੀ, ਕਿਉਂਕਿ ਵੋਟਾਂ ਆ ਗਈਆਂ, ਫਿਰ ਹੁਣ ਤਾਂ ਦੇਣਾ ਵੀ ਪਊਗਾ। ਅਤੇ ਹਾਂ, ਆਹ ਚੀਜ਼ ਜ਼ਰੂਰ ਯਾਦ ਰੱਖਿਓ, ਗਵਰਨਰ ਕੌਣ ਆ ਹਰਿਆਣੇ ਦਾ ਇਸ ਟਾਈਮ? ਕਲਰਾਜ ਮਿਸ਼ਰਾ। ਅਤੇ ਚੀਫ ਮਿਨਿਸਟਰ ਕੌਣ ਆ? ਭਜਨ ਲਾਲ ਸ਼ਰਮਾ। ਤੁਹਾਨੂੰ ਪਤਾ ਹੋਣਾ ਜਿਹੜੇ ਨੇ ਪਹਿਲਾਂ CM ਸੀ, ਕੀ ਨਾਂ ਸੀ ਉਹਨਾਂ ਦਾ, ਉਹਨਾਂ ਨੂੰ ਅਸਤੀਫਾ ਲੈ ਲਿਆ ਉਹਨਾਂ ਤੋਂ, ਠੀਕ ਹੈ ਜੀ। ਅਤੇ ਤਾਂ ਖੱਟੜ, ਠੀਕ ਹੈ, ਖੱਟੜ ਕਹਿੰਦੇ ਸੀ, ਖੱਚਰ ਵੀ ਕਹਿੰਦੇ ਸੀ, ਖੱਟੜ ਖੱਚਰ ਭਾਈ ਉਹੀ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਤੇ। ਹੁਣ ਇਹ ਪ੍ਰਸ਼ਨ ਵੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ ਤੇ ਬਹੁਤ ਮਹੱਤਵਪੂਰਨ ਰੋਲ ਅਦਾ ਕਰਦਾ, ਕਿਉਂਕਿ ਤੁਹਾਨੂੰ ਪਤਾ ਕਿ ਆਪਾਂ ਟੀਬੀ ਨੂੰ ਲੈ ਕੇ ਬਹੁਤ ਇਨੀਸ਼ੀਏਟਿਵ ਵੀ ਚਲਾਏ ਆ। ਟੀਬੀ ਇਹ ਕੋਈ ਇਹ ਨਹੀਂ ਹੈਗਾ ਜਿਹੜਾ ਆਪਾਂ ਘਰਾਂ 'ਚ ਟੀਵੀ ਦੇਖਦੇ, ਇਹਨੂੰ ਕਹਿੰਦਾ ਟਿਊਬਰਕਲੋਸਿਸ। ਕਹਿੰਦੇ ਜਿਹੜੀ ਹੁਣ ਟੀਬੀ ਦੀ ਰਿਪੋਰਟ ਆਈ ਹੈ 2024 ਦੀ, ਉਹਦੇ ਵਿੱਚ ਇਹਨਾਂ 'ਚੋਂ ਕਿਹੜਾ ਕਥਨ ਸਹੀ ਹੈਗਾ? ਸੁਣ ਲਓ। ਸਭ ਤੋਂ ਪਹਿਲਾਂ ਤੁਹਾਨੂੰ ਇਹ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ ਕਿ ਜਿਹੜੀ ਆਪਣੇ ਇੰਡੀਆ ਦੇ ਵਿੱਚ ਟੀਬੀ ਟਿਊਬਰਕਲੋਸਿਸ, ਠੀਕ ਹੈ, ਜਿਹੜੀ ਆਪਣੇ ਫੇਫੜਿਆਂ ਦੀ ਬਿਮਾਰੀ ਹੁੰਦੀ ਹੈ, ਤੁਹਾਨੂੰ ਦੱਸਦਾ ਮੈਂ ਇਹ ਕਾਹਦੀ ਫੇਫੜੀ ਬਿਮਾਰੀ ਹੁੰਦੀ ਹੈ, ਲੰਗਸ ਦੀ। ਲੰਗਸ ਨੂੰ ਪੰਜਾਬੀ ਦੇ ਵਿੱਚ ਫੇਫੜੇ ਕਹਿ ਦਿੰਦੇ ਆ, ਠੀਕ ਹੈ ਜੀ। ਕਹਿੰਦੇ ਜੀ ਜਿਹੜਾ ਆਪਣਾ ਇੰਡੀਆ ਟੀਬੀ ਰਿਪੋਰਟ ਆ 2024 ਹੈਗਾ, ਠੀਕ ਹੈ ਜੀ, ਇਹਨਾਂ ਨੇ ਕੀ ਕੀਤਾ? ਆਪਦੀ ਰਿਪੋਰਟ ਰਿਲੀਜ਼ ਕੀਤੀ ਹੈ, ਠੀਕ ਹੈ ਜੀ। ਰਿਪੋਰਟ ਰਿਲੀਜ਼ ਕੀਤੀ। ਰਿਪੋਰਟ ਕਿਹੜੀ ਮਿਨਿਸਟਰੀ ਨੇ ਲਾਂਚ ਕੀਤੀ ਜੀ? ਯੂਨੀਅਨ ਹੈਲਥ ਮਿਨਿਸਟਰੀ ਨੇ ਲਾਂਚ ਕੀਤੀ ਹੈ। ਇਹ ਗੱਲ ਯਾਦ ਰੱਖਣੀ ਹੈ। ਦੂਸਰੀ ਗੱਲ, ਕਹਿੰਦੇ ਜਿਹੜੀ ਜੀ ਆਪਣੀ ਇਹ ਟੀਬੀ ਹੁੰਦਾ ਗਾ 2023 ਵਿੱਚ ਟੀਬੀ ਦੇ ਵਿੱਚ ਟੀਬੀ ਦੇ ਕਿੰਨੇ ਉਹ ਦੇਖੇ ਗਏ ਆ ਕੇਸ 2023 ਦੇ ਵਿੱਚ, ਇਹ ਵੀ ਤੁਹਾਡੇ ਤੋਂ ਪੁੱਛਿਆ ਜਾ ਸਕਦਾ। 27.8 ਲੱਖ ਕੇਸ ਦੇਖੇ ਗਏ ਆ ਜੀ 2023-23 ਦੇ ਵਿੱਚ। ਇਹ ਗੱਲ ਸਹੀ ਹੈ। ਕਹਿੰਦੇ ਇਹਦੇ ਤਹਿਤ ਕਹਿੰਦੇ ਜਿਹੜੀਆਂ ਮੌਤਾਂ ਹੋਈਆਂ 3.2 ਲੱਖ ਇਹਦੇ ਅਨੁਸਾਰ ਮੌਤਾਂ ਹੋ ਗਈਆਂ, ਠੀਕ ਹੈ ਜੀ। ਇਹ ਸਾਰੇ ਕਥਨ ਹੀ ਸਹੀ ਹੈ ਸੋਹਣਿਓ, ਠੀਕ ਹੈ ਜੀ, ਇਹ ਸਾਰੇ ਕਥਨ ਹੀ ਸਹੀ ਹੈਗੇ, ਇਹ ਗੱਲ ਯਾਦ ਰੱਖਣੀ ਹੈ। ਆਹ ਲਿਖਿਆ ਹੋਇਆ ਸਾਰਾ ਕੁਝ 2023 ਦਾ, 2024 ਦਾ, ਆਹ ਭਾਵੇਂ ਨਾ ਯਾਦ ਕਰਿਓ, ਆਹ ਭਾਵੇਂ ਨਾ ਯਾਦ ਕਰਿਓ, ਐਸਟੀਮੇਟ ਲਿਖਿਆ ਵਾ। ਮੇਨ ਚੀਜ਼ ਤੁਸੀਂ ਜਿਹੜੀਆਂ ਤਾਹਾਂ ਦਿੱਤੀਆਂ ਹੋਈਆਂ ਇਹੀ ਯਾਦ ਕਰਨੀਆਂ ਹੈਗੀਆਂ, ਠੀਕ ਹੈ ਜੀ। ਆਹ ਦੇਖੋ ਜਿਹੜੀਆਂ ਨੇ ਚੀਜ਼ਾਂ ਨਾਲ ਸੰਬੰਧਿਤ ਹੈਗੀਆਂ, ਨਾਲ ਤੁਹਾਨੂੰ ਮੈਂ ਕਰਵਾਈਆਂ ਹੋਈਆਂ, ਇਹ ਧਿਆਨ ਦੇਣਾ ਇਹਨਾਂ 'ਤੇ ਤੁਸੀਂ। ਦੇਖੋ ਜੀ, ਕਹਿੰਦੇ ਕੇਂਦਰ ਸਰਕਾਰ ਨੇ 2025 ਤੱਕ ਭਾਰਤ ਵਿੱਚੋਂ ਟੀਬੀ ਖਤਮ ਕਰਨ ਦਾ ਟੀਚਾ ਰੱਖਿਆ। ਸਭ ਤੋਂ ਪਹਿਲਾ ਪ੍ਰਸ਼ਨ ਤੋਂ ਇਹ ਪੁੱਛਿਆ ਜਾਊਗਾ ਕਿ ਭਾਰਤ ਸਰਕਾਰ ਨੇ ਟੀਚਾ ਰੱਖਿਆ ਸੀ ਕਿ ਆਪਾਂ ਟੀਬੀ ਨੂੰ ਇੰਡੀਆ ਦੇ ਵਿੱਚ ਕਦੋਂ ਤੱਕ ਖਤਮ ਕਰ ਦਾਂਗੇ। ਇਹ ਭਾਈ ਟੀਚਾ ਹੈਗਾ ਸੀ ਇਹਨਾਂ ਦਾ 2025 ਤੱਕ, ਠੀਕ ਹੈ ਜੀ। ਦੂਜੀ ਗੱਲ, ਜਿਹੜੀ ਇਹ ਟੀਬੀ ਦੀ ਬਿਮਾਰੀ ਨੂੰ ਭਾਰਤ ਦੇ ਵਿੱਚੋਂ ਖਤਮ ਕਰਨ ਵਾਸਤੇ ਆਪਾਂ ਇਨੀਸ਼ੀਏਟਿਵ ਲਿੱਤਾ ਸੀ, ਇੱਕ ਕੰਪੇਨ ਚਲਾਈ ਸੀ। ਇਹ ਕੰਪੇਨ ਕਹਿੰਦੇ ਆਪਾਂ ਜਿਹੜੀ ਚਲਾਈ ਸੀ ਜੀ, ਇਹ ਕਦੋਂ ਚਲਾਈ ਸੀ? ਇਹ ਚਲਾਈ ਸੀ ਜੀ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਨੇ 2022 ਦੇ ਵਿੱਚ ਚਲਾਈ ਸੀ, ਠੀਕ ਹੈ ਜੀ। ਦੋ ਪ੍ਰਸ਼ਨ ਇਹ ਬਣ ਗਏ। ਤੀਜਾ, ਇਹ ਬਿਮਾਰੀ ਕਾਹਦੀ ਹੈ? ਇਹ ਬਿਮਾਰੀ ਹੈਗੀ ਹੈ ਜੀ ਆਪਣੀ ਰਿਸਪੈਕਟਰੀ ਡਿਸੀਜ਼ ਹੈ ਇੱਕ, ਜਿਹੜੀ ਆਪਣੀ ਸਾਹ ਦੀ ਬਿਮਾਰੀ। ਦੇਖੋ ਆਪਾਂ ਸਾਹ ਕਿੱਥੋਂ ਲੈਂਦੇ ਹਾਂ? ਫੇਫੜਿਆਂ ਤੋਂ ਸਾਹ ਲੈਂਦੇ ਹਾਂ, ਠੀਕ ਹੈ ਜੀ। ਤੁਸੀਂ ਦੇਖੋ ਜਿਹੜਾ ਬੰਦਾ ਸਿਗਰਟਾਂ ਪੀਂਦਾ ਗਾ, ਠੀਕ ਹੈ ਜੀ, ਬੀੜੀਆਂ ਪੀਂਦਾ, ਉਹ ਆਪਾਂ ਕਹਿੰਦੇ ਨੇ ਜੀ ਉਹਨੂੰ ਫੇਫੜਿਆਂ ਦੀ ਪ੍ਰੋਬਲਮ ਹੋ ਗਈ, ਸਾਹ ਦੀ ਪ੍ਰੋਬਲਮ ਹੋ ਗਈ। ਜਿਹਦੇ ਰੇਸ਼ਾ ਵੱਧ ਜੰਮਦਾ ਗਾ, ਫੇਫੜਿਆਂ ਦੇ ਵਿੱਚ ਰੇਸ਼ਾ ਜੰਮ ਜਾਂਦਾ ਗਾ, ਉਹਨੂੰ ਵੀ ਸਾਹ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਠੀਕ ਹੈ ਜੀ। ਉਹੀ ਚੀਜ਼ਾਂ ਤੁਹਾਡੇ ਮੈਂ ਦਿਮਾਗ ਦੇ ਵਿੱਚ ਧਿਆਨ 'ਚ ਰੱਖ ਕੇ ਕਰਵਾ ਰਿਹਾ ਹੈਗਾ, ਠੀਕ ਹੈ ਜੀ। ਇਹ ਤੋਂ ਇਹ ਪ੍ਰਸ਼ਨ ਵੀ ਪੁੱਛਿਆ ਜਾ ਸਕਦਾ ਕਿ ਇਹਨੂੰ ਆਪਾਂ ਖਤਮ ਕਦੋਂ ਕਰਨਾ? 2025 ਤੱਕ। ਇਹਨੂੰ ਪ੍ਰਧਾਨ ਮੰਤਰੀ ਜੀ ਨੇ ਇਹਦਾ ਜਿਹੜਾ ਕੰਪੇਨ ਚਲਾਈ ਸੀ 2022 'ਚ ਸਟਾਰਟ ਕੀਤੀ ਸੀ। ਤੀਸਰਾ, ਇਹ ਬਿਮਾਰੀ ਸੰਬੰਧਿਤ ਕਿਹਦੇ ਨਾਲ ਹੈ? ਲੰਗਸ ਨਾਲ ਸੰਬੰਧਿਤ ਹੈ, ਫੇਫੜਿਆਂ ਨਾਲ ਸੰਬੰਧਿਤ ਹੈ, ਸਾਹ ਪ੍ਰਣਾਲੀ ਨਾਲ ਸੰਬੰਧਿਤ ਹੈ, ਠੀਕ ਹੈ ਜੀ। ਤਿੰਨਾਂ 'ਚੋਂ ਕੁਛ ਮਰਜ਼ੀ ਪੁੱਛ ਸਕਦੇ ਆ। ਇਹ ਬਿਮਾਰੀ ਫੈਲਦੀ ਕਾਹਦੇ ਨਾਲ ਹੈ? ਇਹ ਬਿਮਾਰੀ ਫੈਲਦੀ ਜੀ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਬੈਕਟੀਰੀਆ ਨਾਲ ਫੈਲਦੀ ਹੈ। ਕਿਤੋਂ ਨਾ ਕਿਤੋਂ ਪ੍ਰਸ਼ਨ ਪੱਕਾ ਹੀ ਬਣਨਾ ਹੀ ਬਣਨਾ, ਤਾਂ ਕਰਕੇ ਤੁਹਾਡੇ 'ਤੇ ਮੈਂ ਇੰਨਾ ਜ਼ੋਰ ਲਾਈ ਜਾਂਦਾ। ਭਾਈ ਬੱਚੇ, ਹੁਣ ਤੁਸੀਂ ਮੇਰੇ ਕੋਲ ਆਏ ਹੋ ਪੜ੍ਹਨ, ਤੁਹਾਨੂੰ ਮੈਂ ਇੰਨਾ ਵਧੀਆ ਰਿਜ਼ਲਟ ਦੇਊਂਗਾ ਰਾਜੇ, ਬੇਫਿਕਰ ਰਹੋ ਤੁਸੀਂ, ਤੁਸੀਂ ਇਕੱਲੇ ਪੜ੍ਹਨ ਵਾਲੇ ਬਣੋ, ਠੀਕ ਹੈ ਜੀ। ਦੂਸਰੀ ਗੱਲ, ਹੁਣ ਕਹਿੰਦੇ ਜਿਹੜੀ ਪੈਰਾ ਪਾਵਰ ਲਿਫਟਿੰਗ ਅਵਾਰਡ 2024 ਦੀ ਹੋਈ ਹੈ, ਪਾਵਰ ਲਿਫਟਿੰਗ ਹੋਈ ਹੈ ਪੈਰਾ। ਪੈਰਾ ਦੇ ਵਿੱਚ ਰਾਜੇ ਮਤਲਬ ਉਹ ਹੁੰਦੇ ਆ ਜਿਨ੍ਹਾਂ ਦੇ ਮਤਲਬ ਸਹੀ ਨਹੀਂ ਅੰਗ ਪੈਰ ਹੁੰਦੇ, ਕਿਸੇ ਵੱਲੋਂ ਡਿਸੇਬਲ ਹੁੰਦੇ ਆ ਅੰਗ ਪੈਰ ਵੱਲੋਂ। ਉਹਨਾਂ ਦੀ 59 ਕੇਜੀ ਦੀ ਕੁਸ਼ਤੀ ਯੂਥ ਕੈਟਾਗਰੀ ਹੋਈ ਹੈ ਜਿਹੜੀ, ਯੂਥ ਕੈਟਾਗਰੀ ਵਿੱਚ 59 ਕੈਟਾਗਰੀ ਦੇ ਵਿੱਚ, 59 ਕੇਜੀ ਦੇ ਵਿੱਚ, ਉਹ 'ਚ ਗੋਲਡ ਮੈਡਲ ਕਿਹਨੇ ਜਿੱਤਿਆ ਹੈਗਾ, ਆਪਾਂ ਤੋਂ ਸਿਰਫ ਇਹ ਪੁੱਛ ਰਹੇ ਨੇ ਜੀ, ਠੀਕ ਹੈ ਜੀ। ਗੋਲਡ ਮੈਡਲ ਦੀ ਗੱਲ ਬਾਅਦ 'ਚ ਕਰਾਂਗੇ, ਪਹਿਲਾ ਪ੍ਰਸ਼ਨ ਤਾਂ ਆਪਣਾ ਇਹੀ ਪੁੱਛਿਆ ਜਾ ਸਕਦਾ ਕਿ ਪੈਰਾ ਪਾਵਰ ਲਿਫਟਿੰਗ ਜਿਹੜੀ ਹੋਈ ਹੈਗੀ, ਠੀਕ ਹੈ ਜੀ, ਇਹਦੇ ਵਿੱਚ ਹੋਈ ਕਿੱਥੇ ਹੈ? ਇਹ ਇਜਿਪਟ ਦੇ ਵਿੱਚ ਹੋਈ ਹੈ। ਅਤੇ ਇਜਿਪਟ ਦੀ ਰਾਜਧਾਨੀ ਕੀ ਹੈਗੀ? ਕੈਰੋ। ਜੇ ਤੁਹਾਨੂੰ ਕਹਿੰਦੇ ਕਿ ਪਿਰਾਮਿਡ, ਇੱਕ ਤੁਸੀਂ ਨਾਂ ਸੁਣਿਆ ਹੋਊ ਪਿਰਾਮਿਡ, ਆਏਂ ਜਿਹੇ ਹੁੰਦੇ ਆ ਪਿਰਾਮਿਡ, ਇਹ ਵੀ ਕਿੱਥੇ ਪਾਏ ਜਾਂਦੇ ਆ? ਇਹ ਵੀ ਇਜਿਪਟ ਦੇ ਵਿੱਚ ਪਾਏ ਜਾਂਦੇ, ਇਜਿਪਟ ਨੂੰ ਮਿਸਰ ਕਹਿ ਦਿੰਦੇ ਆ, ਠੀਕ ਹੈ ਜੀ। ਅਤੇ ਇਹ ਭਾਈ ਕਿਹੜਾ ਹੈਗਾ? ਅਜੇ ਰਾਠੀ, ਅਜੇ ਰਾਠੀ ਨੇ ਜਿੱਤਿਆ ਸੋਨੇ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਅਗਲੇ 'ਤੇ ਚੱਲਦੇ ਆਪਾਂ। ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਭਾਰਤ ਦੇ ਚੋਣ ਕਮਿਸ਼ਨ ਨੇ ਨਾਗਰਿਕਤਾ ਨੂੰ ਆਦਰਸ਼ ਚੋਣ ਜ਼ਾਬਤੇ ਦੀ ਉਲੰਘਣਾ ਅਤੇ ਚੋਣਾਂ ਦੌਰਾਨ ਖਰਚੇ ਦੀ ਰਿਪੋਰਟ ਕਰਨ ਦੇ ਯੋਗ ਬਣਾਉਣ ਲਈ ਕਿਹੜੀ ਮੋਬਾਈਲ ਐਪਲੀਕੇਸ਼ਨ ਲਾਂਚ ਕੀਤੀ ਹੈ? ਇਹ ਕੀਤੀ ਜੀ ਸੀ ਵਿਗਲ, ਇਹ ਕੀਤੀ ਹੈ ਸੀ ਵਿਗਲ। ਇਹ ਤਾਂ ਲਾਂਚ ਕੀਤੀ ਜੀ ਐਪਲੀਕੇਸ਼ਨ, ਇਹਦੇ ਵਿੱਚ ਕਾਫੀ ਚੀਜ਼ਾਂ ਹੈਗੀਆਂ, ਕਾਫੀ ਚੀਜ਼ਾਂ ਕਿਵੇਂ ਦੇਖੋ, ਕਹਿੰਦੇ ਜੇਕਰ ਕੋਈ ਬੰਦਾ ਹੇਟ ਸਪੀਚ ਦੇ ਰਿਹਾ, ਠੀਕ ਹੈ ਜੀ, ਕੋਈ ਪੇਡ ਨਿਊਜ਼ ਪੇਸ਼ ਕਰ ਰਿਹਾ ਆਪਦੀ, ਠੀਕ ਹੈ ਜੀ, ਕੋਈ ਮਨੀ ਵੇ ਪੈਸੇ ਦੇ ਕੇ ਵੋਟ ਖਰੀਦ ਰਿਹਾ, ਕੋਈ ਫੇਕ ਨਿਊਜ਼ ਬਣਾ ਰਿਹਾ ਹੈਗਾ, ਕੋਈ ਕਿਸੇ ਨਾਲ ਲੜ ਰਿਹਾ ਹੈਗਾ ਜੀ, ਠੀਕ ਹੈ ਜੀ, ਕੋਈ ਅਸਲੇ ਦਾ ਦਿਖਾਵਾ ਕਰਕੇ ਜ਼ੋਰ ਨਾਲ ਵੋਟ ਲੈਂਦਾ, ਸ਼ਰਾਬ ਪਿਆ ਰਿਹਾ, ਇਹ ਸਾਰੀਆਂ ਚੀਜ਼ਾਂ ਜੇਕਰ ਤੁਹਾਨੂੰ ਕਿਤੇ ਵੀ ਮਿਲਦੀਆਂ ਹੈਗੀਆਂ, ਠੀਕ ਹੈ ਜੀ, ਤਾਂ ਤੁਸੀਂ ਚੋਣ ਕਮਿਸ਼ਨ ਨੂੰ ਇਹਦੇ 'ਤੇ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਅੱਜ ਦਾ ਹੈਗਾ ਆਪਣਾ ਐਂਡ ਵਾਲਾ ਪ੍ਰਸ਼ਨ ਇਹ ਵੀਡੀਓ ਦਾ। ਇਹਦੇ ਵਿੱਚ ਆਪਣੇ ਇਸ ਵੀਡੀਓ ਦੇ ਨਾਲ ਆਪਣੇ ਮਾਰਚ ਦੇ ਸਾਰੇ ਕਰੰਟ ਅਫੇਅਰ ਆ ਜਿਹੜੇ ਉਹ ਕਵਰ ਹੋ ਜਾਣਗੇ। ਇਹ ਕੀ ਕਹਿੰਦੇ ਜੀ? ਕਹਿੰਦੇ ਜੀ ਇੱਕ ਬੁੱਕ ਹੈਗੀ, ਬੁੱਕ ਦਾ ਨਾਮ ਹੈਗਾ ਗਾ ਇਹ From a Car Shed to the Corner Room and Beyond। ਇਹ ਬੁੱਕ ਦਾ ਆਥਰ ਕੌਣ ਹੈ? ਇਹ ਬੁੱਕ ਦਾ ਆਥਰ ਹੈਗਾ ਜੀ ਐਸ ਰਮਨ, ਠੀਕ ਹੈ ਜੀ। ਇਹ ਨਾਲ ਆਪਣੇ ਇਹ ਅੱਜ ਦਾ ਲੈਕਚਰ ਖਤਮ ਹੁੰਦਾ ਗਾ, ਠੀਕ ਹੈ ਜੀ। ਅਤੇ ਇਹਦੇ ਨਾਲ ਆਪਣੇ ਇਹ 3 ਦਿਨਾਂ ਦੇ ਕਰੰਟ ਅਫੇਅਰ ਆ ਜਿਹੜੇ ਆਪਾਂ ਕਵਰ ਕਰ ਚੁੱਕੇ ਹੈਗੇ। ਦੂਸਰੀ ਗੱਲ ਮੈਂ ਦੁਬਾਰੇ ਫੇਰ ਕਹਾਂ, ਆਹ ਦੇਖ ਸਕਦੇ ਹੋ ਜੀ ਆਪਣੇ ਐਸ ਰਮਨ ਜੀ ਦੀ ਪਿੱਕ ਆਹ, ਤਾਂ ਆਹ ਇਹਨਾਂ ਦੀ ਬੁੱਕਸ ਦਾ ਨਾਮ ਆ। ਦੂਸਰੀ ਗੱਲ ਰਾਜੇ, ਬੈਚ ਆਪਣੇ ਕੋਲ ਚੱਲ ਰਿਹਾ, ਜੇ ਕੋਈ ਕੈਂਡੀਡੇਟ ਬੈਚ ਜੁਆਇਨ ਕਰਨਾ ਚਾਹੁੰਦਾ ਜਲਦੀ ਜਲਦੀ ਕਰ ਸਕਦਾ, ਹਜੇ ਤੁਹਾਡੇ ਕੋਲ ਕਾਫੀ ਟਾਈਮ ਹੈਗਾ, ਤੁਹਾਡੀ ਵਧੀਆ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਹੋ ਸਕਦੀ ਹੈ, ਠੀਕ ਹੈ ਜੀ। ਧੰਨਵਾਦ।